ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਮੁਲਾਜ਼ਮਾਂ ਦੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਮੁਲਾਜ਼ਮਾਂ ਦੀਆਂ ਤਨਖਾਹਾਂ ਹੋਰ ਵਧਣ ਦਾ ਜੁਗਾੜ ਜਿਹੜਾ ਖਾਸ ਕਰਕੇ ਯੂਟੀ ਦੇ ਚੰਡੀਗੜ੍ਹ ਪ੍ਰਸ਼ਾਸਨ ਤੇ ਮੁਲਾਜ਼ਮਾਂ ਨੂੰ ਹੁਣ ਦੋ ਪਰਸੈਂਟ ਡੀਏ ਮਿਲੇਗਾ। ਚੰਡੀਗੜ੍ਹ ਦੇ ਪ੍ਰਸ਼ਾਸਨ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਹਦੇ ਤਹਿਤ ਇਹ ਗੱਲ ਕਹੀ ਗਈ ਹੈ ਵੀ ਯੂਟੀ ਦੇ ਚੰਡੀਗੜ੍ਹ ਦੇ ਹਜ਼ਾਰਾਂ ਮੁਲਾਜ਼ਮਾਂ ਨੂੰ ਕੇਂਦਰੀ ਪੈਟਰਨ ਤੇ ਹੁਣ ਦੋ ਪਰਸੈਂਟ ਡੀਏ ਵੱਧ ਜਿਹੜੀ ਹੈ ਕਿਸ਼ਤ ਮਿਲੇਗੀ। ਭਾਵ ਕਿ ਹੁਣ ਯੂਟੀ ਦੇ ਮੁਲਾਜ਼ਮਾਂ ਨੂੰ ਤਰਵੰਜਾ ਪਰਸੈਂਟ ਦੀ ਥਾਂ ਤੇ ਪਚਵੰਜਾ ਪਰਸੈਂਟ ਮਿਲੇਗਾ। ਔਰ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਚੰਡੀਗੜ੍ਹ ਪ੍ਰਸ਼ਾਸਨ ਨੇ, ਉਹਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਹੈ ਕਿ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਭਾਰਤ ਸਰਕਾਰ ਨੇ ਜਿਹੜਾ ਉਹ ਦੋ ਪਰਸੈਂਟ ਡੀਏ ਦਾ ਦੇਣ ਦਾ ਐਲਾਨ ਕੀਤਾ, ਉਹਦੇ ਪੈਟਰਨ ਤੇ ਜਿਹੜੀ ਹੈ ਯੂਟੀ ਦੇ ਮੁਲਾਜ਼ਮਾਂ ਨੇ ਉਹਨਾਂ ਨੂੰ ਵਾਧੂ ਦੋ ਪਰਸੈਂਟ ਡੀਏ ਮਿਲੇਗਾ। ਹੁਣ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਪੰਜਾਬ ਦੇ ਮੁਲਾਜ਼ਮਾਂ ਦਾ ਕੀ ਬਣੇਗਾ? ਸੋ ਦੋਸਤੋ, ਵੱਡੀ ਗੱਲ ਆ ਰਹੀ ਹੈ ਕਿ ਜਿਹੜੇ ਪੰਜਾਬ ਦੇ ਮੁਲਾਜ਼ਮਾਂ ਦਾ ਕੀ ਬਣੇਗਾ, ਤੇ ਮੁਲਾਜ਼ਮਾਂ ਨੂੰ ਫਿਲਹਾਲ ਕੇਵਲ ਤੇ ਕੇਵਲ ਜਿਹੜਾ ਹੈ ਬਿਆਲੀ ਪਰਸੈਂਟ ਡੀਏ ਜਿਹੜਾ ਹੈ ਮਿਲ ਰਿਹਾ ਹੈ। ਔਰ ਪਹਿਲਾਂ ਪੰਜਾਬ ਦੇ ਜਿਹੜੇ ਕਿ ਮੁਲਾਜ਼ਮ ਇਹੀ ਡਿਮਾਂਡ ਕਰਦੇ ਸੀ ਵੀ ਕੇਂਦਰੀ ਪੈਟਰਨ ਤੇ ਉਹਨਾਂ ਨੂੰ ਵੀ ਜਿਹੜਾ ਹੈ ਬੈਲੈਂਸ ਜਿਹੜਾ ਹੈ ਗਿਆਰਾਂ ਪਰਸੈਂਟ ਡੀਏ ਦੇ ਕੇ ਟੋਟਲ ਜਿਹੜਾ ਹੈ ਤਰਵੰਜਾ ਪਰਸੈਂਟ ਕੀਤਾ ਜਾਵੇ, ਪਰ ਹੁਣ ਉਹਨਾਂ ਨੂੰ ਇਹ ਕਹਿਣਾ ਪਏਗਾ ਕਿ ਉਹਨਾਂ ਨੂੰ ਤੇਰਾਂ ਪਰਸੈਂਟ ਜਿਹੜਾ ਡੀਏ ਹੈ, ਪੈਂਡਿੰਗ ਜਿਹੜਾ ਡੀਏ ਹੈ, ਉਹ ਦਿੱਤਾ ਜਾਵੇ ਤਾਂ ਜੋ ਉਹ ਪਚਵੰਜਾ ਪਰਸੈਂਟ ਲੈਣ ਦੇ ਹੱਕਦਾਰ ਬਣ ਸਕਣ। ਇੱਕ ਸਮਾਂ ਹੁੰਦਾ ਸੀ ਜਦੋਂ ਯੂਟੀ ਦੇ ਚੰਡੀਗੜ੍ਹ ਦੇ ਮੁਲਾਜ਼ਮ ਇਸ ਸੰਘਰਸ਼ ਕਰਦੇ ਸੀ, ਰੈਲੀਆਂ ਕਰਦੇ ਸੀ, ਹੜਤਾਲਾਂ ਕਰਦੇ ਸੀ। ਇੱਥੋਂ ਤੱਕ ਕਿ ਇਹ ਮੁਲਾਜ਼ਮ ਲੀਡਰ ਜਿਹੜੇ ਨੇ ਉਹ ਮਰਨ ਵਰਤ ਰੱਖ ਕੇ ਮੰਗ ਕੀਤੀ ਜਾ ਰਹੀ ਸੀ ਉਹਨਾਂ ਦੇ ਵੱਲੋਂ ਉਹਨਾਂ ਨੂੰ ਪੰਜਾਬ ਦੇ ਸਕੇਲ ਦਿੱਤੇ ਜਾਣ। ਪਰ ਅੱਜ ਜਿਹੜੇ ਹਾਲਾਤ ਇੱਥੇ ਖੜੇ ਨੇਗੇ, ਜਿਹੜੇ ਯੂਟੀ ਦੇ ਮੁਲਾਜ਼ਮ ਨੇ ਉਹਨਾਂ ਨੂੰ ਪੰਜਾਬ ਦੇ ਮੁਲਾਜ਼ਮਾਂ ਦੀ ਤੋਂ ਤੇਰਾਂ ਪਰਸੈਂਟ ਵੱਧ ਜਿਹੜਾ ਹੈ ਡੀਏ ਹੈ ਮੁਲਾਜ਼ਮਾਂ ਦੀਆਂ ਜਿਹੜਾ ਕਿ ਉਹਨਾਂ ਨੂੰ ਮਿਲ ਰਿਹਾ ਹੈ। ਤਨਖਾਹ ਹੋਰ ਵਧਣ ਦਾ ਜਿਹੜਾ ਹੈ ਜੁਗਾੜ ਜਿਹੜਾ ਇੱਥੇ ਬਣ ਚੁੱਕਿਆ ਹੈ। ਸੋ ਖਾਸ ਕਰਕੇ ਯੂਟੀ ਦੇ ਜਿਹੜੇ ਚੰਡੀਗੜ੍ਹ ਦੇ ਪ੍ਰਸ਼ਾਸਨ ਨੇ ਮੁਲਾਜ਼ਮਾਂ ਨੂੰ ਜਿਹੜਾ ਹੈ ਦੋ ਪਰਸੈਂਟ ਡੀਏ ਜਿਹੜਾ ਹੈ ਮਿਲ ਰਿਹਾ ਹੈ। ਕਿ ਹੁਣ ਪੰਜਾਬ ਸਰਕਾਰ ਆਪਣੇ ਕਰਮਚਾਰੀਆਂ ਨੂੰ ਵੀ ਵੀ ਜਿਹੜਾ ਹੈ ਵਧਾ ਕੇ ਡੀਏ ਦੇਵੇਗੀ? ਫਿਲਹਾਲ ਪੰਜਾਬ ਦੇ ਮੁਲਾਜ਼ਮਾਂ ਨੂੰ ਕੇਵਲ ਤੇ ਕੇਵਲ ਬਿਆਲੀ ਪਰਸੈਂਟ ਡੀਏ ਮਿਲ ਰਿਹਾ ਹੈ। ਉਹ ਪਹਿਲਾਂ ਹੀ ਤਰਵੰਜਾ ਡੀਏ ਜਿਹੜੀ ਦੀ ਮੰਗ ਕਰ ਰਹੇ ਨੇ ਸਨ। ਹੁਣ ਜਿਹੜਾ ਹੈ ਪਚਵੰਜਾ ਪਰਸੈਂਟ ਡੀਏ ਦੀ ਚਰਚਾ ਹੋਣ ਤੋਂ ਬਾਅਦ ਇਹ ਤੇਰਾਂ ਪਰਸੈਂਟ ਦੀ ਹੋਵੇਗੀ। ਮੁਲਾਜ਼ਮ ਵਰਗਾਂ ਨੇ ਵਰਗਾਂ ਨੇ ਜਿਹੜਾ ਸਰਕਾਰ ਨੂੰ ਯਾਦ ਦਿਵਾਇਆ ਕਿ ਉਹ ਆਪਣਾ ਬਕਾਇਆ ਡੀਏ ਜਲਦ ਮਿਲਣ ਦੀ ਉਮੀਦ ਕਰ ਰਹੇ ਹਨ ਤਾਂ ਜੋ ਉਹ ਵੀ ਕੇਂਦਰ ਦੇ ਪੈਟਰਨ ਦੇ ਮੁਤਾਬਕ ਤਨਖਾਹ ਲੈ ਸਕਣ। ਅਗਲੇ ਹਫ਼ਤਿਆਂ ਦੇ ਵਿੱਚ ਪੰਜਾਬ ਸਰਕਾਰ ਦੇ ਫੈਸਲੇ ਦੇ ਉੱਤੇ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।